ਸਾਧ ਸੰਗਤ ਕਈ ਜਨਮਾਂ ਦੇ ਦੁੱਖਾਂ ਦਾ ਤਜਰਬਾ ਇਸ ਦੇ ਚਿੱਤ ਵਿੱਚ ਵੈਰਾਗ ਪੈਦਾ ਕਰਦਾ ਹੈ। ਵੈਰਾਗ ਤੋਂ ਬਿਨਾਂ ਮਾਇਆ ਨੂੰ ਤਰ ਨਹੀਂ ਸਕੀਂਦਾ। ਇਹ ਨਿਯਮ ਹੈ, ਅਸੂਲ ਹੈ। ਕਿਤਨਾ ਹੀ ਖਟਸ਼ਾਸਤਰੀ ਹੈ, ਪੰਡਤ ਹੈ, ਚਾਰ ਵੇਦਾਂ ਦਾ ਗਿਆਤਾ ਹੈ, ਸਭ ਕੁਝ ਹੈ, ਜੇਕਰ ਵੈਰਾਗ ਨਹੀਂ, ਸੰਸਾਰ ਸਮੁੰਦਰ ਨੂੰ ਤਰਨਾ ਬੜਾ ਔਖਾ ਹੈ। ਜਹਾਜ਼ ਤੋਂ ਬਿਨਾਂ ਜਿਵੇਂ ਸਮੁੰਦਰ ਨੂੰ ਨਹੀਂ ਤਰ ਸਕੀਂਦਾ, ਇਸੇ ਤਰ੍ਹਾਂ ਸੰਸਾਰ ਸਮੁੰਦਰ ਨੂੰ ਵੈਰਾਗ ਤੋਂ ਬਿਨਾਂ ਤਰ ਨਹੀਂ ਹੁੰਦਾ। ਵੈਰਾਗ ਤੋਂ ਬਿਨਾਂ ਮਨ ਤੋਂ ਮਾਇਆ ਲਹਿੰਦੀ ਨਹੀਂ, ਮਾਇਆ ਲਹੀ ਤੇ ਬਿਨਾਂ ਹਿਰਦੇ ਵਿੱਚ ਪ੍ਰਭੂ ਵਾਹਿਗੁਰੂ ਦਾ ਨਿਵਾਸ ਹੁੰਦਾ ਨਹੀਂ। ਤਾਂ ਤੇ ਵੈਰਾਗ ਕਈ ਜਨਮਾਂ ਦੇ ਦੁੱਖਾਂ ਦਾ ਤਜਰਬਾ ਇਸ ਦੇ ਚਿੱਤ ਵਿੱਚ ਵੈਰਾਗ ਪੈਦਾ ਕਰਦਾ, ਦੁੱਖ ਤੋਂ ਬਿਨਾਂ ਵੈਰਾਗ ਹੁੰਦਾ ਨਹੀਂ। ਇਨਸਾਨ ਦੁੱਖ ਤੋਂ ਡਰਦਾ ਹੈ। ਕਈ ਲੋਕ ਕਹਿੰਦੇ ਸਨ, ਮੇਰੇ ਰੱਬ ਨੇ ਦੁੱਖ ਕਿਉਂ ਬਣਾਏ? ਸਾਧ ਸੰਗਤ ਜੇ ਦੁੱਖ ਨਾ ਹੁੰਦੇ, ਇਨਸਾਨ ਕਦੇ ਅਵਿਨਾਸ਼ੀ ਸੁੱਖ ਵੱਲ ਨੂੰ ਧਾਉਂਦਾ ਨਾ। ਦੁਨਿਆਵੀ ਸੁੱਖਾਂ ਵਿੱਚ ਹੀ ਉਲਝ ਕੇ ਆਪਣਾ ਜਨਮ ਬਰਬਾਦ ਕਰ ਜਾਂਦਾ। ਜਿਨ੍ਹਾਂ ਜਿਨ੍ਹਾਂ ਨੂੰ ਜਿਨ੍ਹਾਂ ਜਿਨ੍ਹਾਂ ਨੂੰ ਵੈਰਾਗ ਲੱਗਿਆ ਹੈ, ਪਰਮੇਸ਼ਰ ਵੱਲ ਆਏ ਹਨ, ਕਿਸੇ ਦੁੱਖ ਦੇ ਕਾਰਨ ਤੇ ਹੀ ਆਏ ਹਨ। ਹਾਂਜੀ, ਤਦੇ ਦੁੱਖ ਨੂੰ ਦਾਰੂ ਦੁੱਖ ਦਾਰੂ ਸੁਖ ਰੋਗ ਪਿਆ ਦੱਸੇ। ਦੇਖੋ ਨਾ, ਮਹਾਤਮਾ ਬੁੱਧ ਉਹਨਾਂ ਦੀ ਬਾਤ ਸ਼ਹਿਜ਼ਾਦਾ ਸਿਧਾਰਥ, ਕਪਿਲ ਵਸਤੂ ਦਾ ਸ਼ਹਿਜ਼ਾਦਾ। ਸੋ ਜਿਸ ਨੂੰ ਰਹਿਣ ਵਾਸਤੇ ਸਵਰਗ ਜੈਸੇ ਮਕਾਨਾਂ, ਨੰਦਨ ਮਨ ਜੈਸੇ ਬਗੀਚੇ, ਚਾਰ ਚੁਫੇਰੇ ਮੀਲਾਂ ਤੱਕ ਚਾਰ ਦੀਵਾਰੀ ਦੇ ਹੱਦ ਦੇ ਅੰਦਰ ਹਰ ਕਿਸਮ ਦੇ ਸੁੱਖ ਆਰਾਮ, ਉੱਥੇ ਉਸ ਦੀ ਪਰਵਰਿਸ਼ ਹੋਈ। ਉੱਥੇ ਉਸ ਨੂੰ ਜੋ ਰਾਜਪੁੱਤਰਾਂ ਨੂੰ ਟ੍ਰੇਨਿੰਗਾਂ ਦਿੱਤੀਆਂ ਜਾਂਦੀਆਂ ਹਨ, ਸਿਖਲਾਈਆਂ ਦਿੱਤੀਆਂ, ਹਰ ਕਿਸਮ ਦੀ ਵਿੱਦਿਆ ਦਿੱਤੀ ਜਾਂਦੀ ਹੈ, ਉੱਥੇ ਉਸ ਨੂੰ ਵਿੱਦਿਆਵਾਂ ਦਿੱਤੀਆਂ ਗਈਆਂ। ਪਬਲਿਕ ਵਿੱਚ ਆਉਣ ਦਾ ਉਸ ਨੂੰ ਹੁਕਮ ਨਹੀਂ ਸੀ, ਉਸ ਚਾਰ ਦੀਵਾਰੀ ਤੋਂ ਬਾਹਰ ਨਹੀਂ ਸੀ ਆ ਸਕਦਾ। ਉਸ ਥਾਂ ਉਸ ਨੂੰ ਹਰ ਕਿਸਮ ਦੇ ਸਵਰਗ ਵਰਗੇ ਸੁੱਖ ਪ੍ਰਾਪਤ ਸਨ। ਵੀਹ ਬਾਈ ਸਾਲ ਦੀ ਉਮਰ ਵਿੱਚ ਵਿਵਾਹ ਸ਼ਾਦੀ ਹੋ ਗਿਆ। ਕੁਝ ਸਮਾਂ ਰੰਗ ਰਲੀਆਂ ਵਿੱਚ ਗੁਜ਼ਰਦਾ ਚਲਾ ਗਿਆ, ਪਰ ਦੁਨੀਆ ਦੇ ਸੁੱਖ ਉਸ ਦੇ ਮਨ ਨੂੰ ਪੂਰਨ ਤ੍ਰਿਪਤ ਨਾ ਕਰ ਸਕੇ। ਉਸ ਦੇ ਮਨ ਦੇ ਅੰਦਰ ਕੋਈ ਖਾਲੀਪਨ ਬਣਿਆ ਹੀ ਰਿਹਾ, ਕਿਉਂਕਿ ਆਤਮ ਆਨੰਦ ਤੋਂ ਬਿਨਾਂ ਸਾਧ ਸੰਗਤ ਮਨ ਨੂੰ ਕੋਈ ਵਸਤੂ, ਕੋਈ ਦੁਨੀਆ ਦਾ ਸੁੱਖ ਤ੍ਰਿਪਤ ਨਹੀਂ ਕਰਦਾ ਹੈ। ਅਗਰ ਐਸਾ ਹੁੰਦਾ ਤੇ ਰਾਜੇ ਮਹਾਰਾਜੇ ਜਿਸਮਾਨੀ ਸੁੱਖਾਂ ਨਾਲ ਪੂਰਨ ਤ੍ਰਿਪਤ ਹੋ ਜਾਂਦੇ। ਸਵਰਗ ਦੇ ਰਾਜੇ ਇੰਦਰ ਵਰਗੇ ਕਿਉਂ ਫਿਰ ਕੀੜਿਆਂ ਦੇ ਜਨਮਾਂ ਦੇ ਵਿੱਚ ਜਾਂਦੇ ਹੈ? ਸੋ ਇਸ ਕਰਕੇ ਅੱਜ ਉਸ ਦੇ ਚਿੱਤ ਵਿੱਚ ਖਿਆਲ ਆਇਆ ਮਨਾ ਕੱਲ੍ਹ ਮੈਂ ਰਾਜਾ ਬਣਨਾ ਹੈ। ਜਿਤਨੀ ਦੇਰ ਤੱਕ ਮੈਂ ਆਪਣੇ ਪਬਲਿਕ ਦੇ ਦੁੱਖਾਂ ਸੁੱਖਾਂ ਨੂੰ ਨਹੀਂ ਦੇਖਦਾ, ਉਹਨਾਂ ਦਾ ਜਾਣੂ ਨਹੀਂ ਹੁੰਦਾ, ਉਹਨਾਂ ਦੀ ਪਰਵਰਿਸ਼ ਕੈਸੇ ਕਰ ਸਕਾਂਗਾ? ਰਾਜੇ ਚੁਲੀ ਨਿਆਂ ਕੀ ਰਾਜੇ ਦਾ ਫਰਜ਼ ਨਿਆਂ ਕਰਨਾ ਹੈ, ਪਬਲਿਕ ਨੂੰ ਸੁੱਖ ਦੇਣਾ ਹੈ। ਇਤਨੀ ਦੇਰ ਤੱਕ ਉਹਨਾਂ ਦੇ ਦੁੱਖਾਂ ਸੁੱਖਾਂ ਦੀ ਬਾਬਤ ਜਾਣੂ ਨਹੀਂ ਹੁੰਦਾ ਰਾਜਾ, ਉਹਨਾਂ ਦੀ ਪਰਵਰਿਸ਼, ਉਹਨਾਂ ਦੇ ਦੁੱਖਾਂ ਸੁੱਖਾਂ ਦਾ ਮਦਦਗਾਰ ਕੈਸੇ ਹੋ ਸਕਦਾ ਹੈ? ਤਾਂ ਤੇ ਇਸ ਵਸਤੂ ਦੀ ਵਾਕਫੀ ਦੀ ਲੋੜ ਹੈ, ਉਹਦੇ ਚਿੱਤ ਵਿੱਚ ਜ਼ਬਰਦਸਤ ਸ਼ੌਕ ਪੈਦਾ ਹੋ ਗਿਆ। ਅੱਜ ਉਹਨਾਂ ਸਮਿਆਂ ਦੇ ਵਿੱਚ ਮੋਟਰਾਂ ਸਾਡੇ ਦੇਸ਼ 'ਚ ਨਹੀਂ ਸਨ ਅਜੇ ਆਈਆਂ। ਬੱਗੀਆਂ ਦਾ ਰਿਵਾਜ ਸੀ, ਅੱਠ ਘੋੜਿਆਂ ਦੀ ਬੱਗੀ, ਚਾਰ ਘੋੜਿਆਂ ਦੀ ਬੱਗੀ, ਦੋ ਘੋੜਿਆਂ ਦੀ ਬੱਗੀ, ਇੱਕ ਘੋੜੇ ਦੀ ਬੱਗੀ, ਟਮਟਮ ਵਗੈਰਾ ਇਹ ਜਿਹੇ ਮੇਰੇ ਦੇਖਦੇ ਸੀ ਪਹਿਲੇ ਮੋਟਰਾਂ ਥੋੜ੍ਹੀ ਦੇਰ ਤੇ ਆਈਆਂ ਇਹੋ ਜਿਹੇ ਰਿਵਾਜ ਹੁੰਦੇ ਸਨ। ਫੌਜਾਂ ਵਿੱਚ ਅੱਜ ਕੱਲ੍ਹ ਟੈਂਕ ਸ਼ੈਂਕ ਹੋ ਗਏ, ਉਦੋਂ ਰਸਾਲੇ ਹੁੰਦੇ ਸਨ, ਘੋੜਿਆਂ ਦੇ ਖੱਚਰਾਂ ਵਗੈਰਾ ਇਹੋ ਜਿਹਾ ਕੰਮ ਹੁੰਦਾ ਸੀ। ਖੈਰ ਉਸਨੇ ਆਪਣੇ ਨੌਕਰ ਨੂੰ ਕਿਹਾ, ਇੱਕ ਬੱਗੀ ਜੋਤ ਕੇ ਲਿਆ। ਲੈ ਆਂਦੀ, ਬੱਗੀ 'ਚ ਬੈਠ ਗਿਆ, ਹੁਕਮ ਕੀਤਾ, ਉਹ ਦਰਵਾਜ਼ਾ ਜੋ ਸ਼ਹਿਰ ਦੇ ਬਾਜ਼ਾਰ ਨੂੰ ਜਾ ਰਿਹਾ ਖੋਲ੍ਹ ਦੇ, ਉਧਰ ਨੂੰ ਚਲੋ। ਦਰਵਾਜ਼ਾ ਖੋਲ੍ਹ ਦਿੱਤਾ, ਭਾਵੇਂ ਉਸਦੇ ਪਿਤਾ ਦਾ ਹੁਕਮ ਸੀ ਬਈ ਮੇਰੀ ਆਗਿਆ ਬਿਨਾਂ ਕਿਤੇ ਨਹੀਂ ਇਸ ਚਾਰ ਦੀਵਾਰੀ ਤੋਂ ਬਾਹਰ ਨਹੀਂ ਨਿਕਲ ਸਕਦਾ, ਲੇਕਿਨ ਉਸਦੇ ਮਨ ਵਿੱਚ ਜ਼ਬਰਦਸਤ ਇਹ ਖਿਆਲ ਪੈਦਾ ਹੋਇਆ ਆਪਣੀ ਪਬਲਿਕ ਨੂੰ ਦੇਖਾਂ ਜ਼ਰਾ ਜਾ ਕੇ। ਸੋ ਇਉਂ ਸ਼ਹਿਰ ਵਿੱਚ ਲੋਕਾਂ ਨੂੰ ਪਤਾ ਲੱਗਿਆ ਵੀ ਵੀਹ ਬਾਈ ਸਾਲ ਅਸੀਂ ਆਪਣਾ ਸ਼ਹਿਜ਼ਾਦਾ ਨਹੀਂ ਦੇਖਿਆ ਕੱਲ੍ਹ ਜਿਸ ਨੇ ਰਾਜਾ ਬਣਨਾ। ਉਹਨਾਂ ਨੂੰ ਵੀ ਇਹ ਦਿਲ ਵਿੱਚ ਖਿਆਲ ਸੀ, ਲੇਕਿਨ ਇਹਦੇ ਦਿਲ ਵਿੱਚ ਵੀ ਲੋਕਾਂ ਨੂੰ ਪਤਾ ਲੱਗਿਆ ਵੀ ਅੱਜ ਸਾਡਾ ਸ਼ਹਿਜ਼ਾਦਾ ਸਾਡੇ ਵਿੱਚ ਆ ਰਿਹਾ ਹੈ, ਯਾਨੀ ਬਾਜ਼ਾਰ ਵਿੱਚ ਆਇਆ ਹੈ। ਲੋਕ ਖੁਸ਼ੀ ਨਾਲ ਉਹਨਾਂ ਸਮਿਆਂ ਦੇ ਵਿੱਚ ਰਾਜੇ ਮਹਾਰਾਜ ਬੜੇ ਚੰਗੇ ਹੁੰਦੇ ਸਨ। ਪਬਲਿਕ ਵੀ ਛੋਟੀ ਖੁਦਾਈ ਕਰਕੇ ਮੰਨਦੀ ਸੀ, ਕਿਉਂਕਿ ਪਬਲਿਕ ਨੂੰ ਬੜਾ ਸੁੱਖ ਦਿੰਦੇ ਸਨ। ਆਪ ਪਿਛਲੇ ਰਾਜੇ ਮਹਾਰਾਜ ਦੇਖੇ ਹਨ, ਬਾਣ ਵੱਟ ਕੇ ਉਹਦੀ ਰੋਟੀ ਖਾਣੀ, ਕਿਸੇ ਨੂੰ ਕੁਛ ਮਜ਼ਦੂਰੀ ਕਰ ਰੋਟੀ ਖਾਣੀ, ਪਬਲਿਕ ਦਾ ਪੈਸਾ ਬਿਲਕੁਲ ਨਹੀਂ ਸੀ ਖਾਂਦੇ। ਇਹੋ ਜਿਹਾ ਕੁਛ ਮਿਹਨਤ ਪਬਲਿਕ ਨੂੰ ਸੁੱਖ ਦੇਣਾ, ਬੜੀਆਂ ਤਕਲੀਫਾਂ ਦੇ ਨਾਲ ਪੂਰਾ ਪੂਰਾ ਇਨਸਾਫ ਕਰਨਾ। ਤਦੇ ਪੂਰਾ ਇਨਸਾਫ ਕਰਦੇ ਉਹਨਾਂ ਦੇ ਮਨ ਸਾਫ਼ ਹੁੰਦੇ ਸਨ। ਸੋ ਇਉਂ ਕਰਕੇ ਸਭ ਲੋਕ ਉੱਠ ਉੱਠ ਕੇ ਦੋਵੇਂ ਹੱਥ ਜੋੜ ਕੇ ਸਿਰ ਝੁਕਾਉਂਦੇ ਹਨ, ਔਰ ਸਤਿਕਾਰ ਕਰਦੇ ਹਨ, ਉਹਨਾਂ ਦੇ ਸਵਾਲਾਂ ਦਾ ਜਵਾਬ ਦਿੰਦਾ ਚਲਾ ਜਾ ਰਿਹਾ ਹੈ। ਅੱਗੇ ਜਾਂਦੇ ਜਾਂਦੇ ਬੱਗੀ ਖੜ੍ਹਾ ਦਿੱਤੀ ਗਈ। ਕਿਉਂ? ਪੁੱਛਣ ਲੱਗਾ ਨੌਕਰ ਨੂੰ, ਚੰਨਾ ਨੂੰ, ਚੰਨਾ ਕਿਆ ਬਾਤ ਹੈ, ਬੱਗੀ ਖੜ੍ਹਾਈ। ਉਹ ਕਹਿਣ ਲੱਗਾ, ਸਰਕਾਰ ਸੜਕ ਨੂੰ ਇੱਕ ਬੁੱਢਾ ਆਦਮੀ ਕ੍ਰਾਸ ਕਰ ਰਿਹਾ, ਬਹੁਤ ਬੁੱਢਾ ਆਦਮੀ, ਬਹੁਤ ਨਹੀਫ, ਬਹੁਤ ਕਮਜ਼ੋਰ, ਜਿਹਦੀ ਕਿਹੋ ਜਿਹੀ ਹਾਲਤ ਸੀ, ਇਹਨੇ ਬਹੁਤ ਜ਼ਿਆਦਾ ਉਮਰ ਹੋ ਚੁੱਕੀ ਸੀ, ਕਮਰ ਵਿੱਚ ਕੁੱਬ ਪਿਆ ਸੀ, ਚਿਹਰੇ 'ਚ ਝਿਰੜੀਆਂ ਪਈਆਂ ਸਨ, ਅੱਖਾਂ ਵਿੱਚ ਪਾਣੀ ਜਾਂਦਾ ਸੀ, ਮੂੰਹ 'ਚ ਦੰਦ ਕੋਈ ਨਹੀਂ ਸੀ, ਲਾਲਾਂ ਗਿਰਦੀਆਂ ਸਨ ਦੰਦ ਨਾ ਹੋਣ ਕਰਕੇ, ਔਰ ਅਜੀਬ ਜਿਹੀ ਹਾਲਤ ਹੋ ਚੁੱਕੀ ਸੀ ਬੁਢਾਪੇ ਦੇ ਕਾਰਨ, ਜਿਸ ਦੀ ਬਾਬਤ ਗੁਰੂ ਤੇਗ ਬਹਾਦਰ ਮਹਾਰਾਜ ਨੇ ਇਸ ਦਿਸ਼ਾ ਨੂੰ ਇਉਂ ਫਰਮਾਇਆ, ਸਿਰ ਕੰਪਿਓ ਪਗ ਡਗਮਗੇ ਨੈਣ ਜੋਤ ਤੇ ਹੀਨ, ਕਹੋ ਨਾਨਕ ਇਹ ਬਿਧ ਭਈ ਤਉ ਨ ਹਰ ਰਸ ਲੀਨ।
ਸਿਰ ਕੰਬਣ ਲੱਗ ਪਿਆ, ਪੈਰ ਥਿੜਕਣ ਲੱਗ ਪਏ, ਨੇਤਰਾਂ ਦੀ ਜੋਤ ਘਟ ਗਈ। ਸੋ ਇਹੋ ਜਿਹੀ ਦਿਸ਼ਾ ਹੋ ਗਈ ਹੈ, ਇਨਸਾਨ ਅਫਸੋਸ ਤੇਰੇ ਤੇ, ਅਜੇ ਵੀ ਤੂੰ ਭਜਨ ਨਹੀਂ ਕਰਦਾ ਹੈ। ਇਹ ਹਾਲਤ ਹੈ। ਇਸ ਦਿਸ਼ਾ ਨੂੰ ਕਬੀਰ ਜੀ ਨੇ ਕਿਸੇ ਮੌਕੇ ਦੱਸਿਆ ਸੀ ਨਾ, ਅੱਧਾ ਅੱਧਾ ਬੋਲਿਓ ਭਾਈ। ਕਾਲੇ ਗਏ ਨੇ ਧੌਲਿਆਂ ਦੀ ਵਾਰੀ ਆ ਗਈ ਐ, ਅਜੇ ਵੀ ਨੀ ਨਾਮ ਜਪਦਾ, ਅਜੇ ਵੀ ਨੀ। ਕਬੀਰ ਜੀ ਦੀ ਉਮਰ ਤਕਰੀਬਨ 60 ਸਾਲ ਦੀ ਹੋ ਗਈ। ਅੱਜ ਸ਼ੀਸ਼ਾ ਲੈ ਕੇ ਦੇਖਣ ਲੱਗੇ, ਕੰਨ ਦੇ ਪਾਸ ਇੱਕ ਧੌਲਾ ਆਇਆ। ਉਹਨਾਂ ਸਮਿਆਂ ਦੇ 500 ਸਾਲ ਦੀ ਗੱਲ ਹੈ ਤਕਰੀਬਨ। ਗੁਰੂ ਨਾਨਕ ਦੇਵ ਮਹਾਰਾਜ ਦੇ ਵਕਤ ਵਿੱਚ ਕਬੀਰ ਜੀ ਹੋਏ ਹਨ। ਸੋ ਅੱਜ ਨਾਲੋਂ ਉਮਰਾਂ ਦਾ ਐਸਟੀਮੇਟ ਉਦੋਂ ਕੋਈ ਜ਼ਿਆਦਾ ਸੀ, ਜ਼ਿਆਦਾ ਸੀ ਉਮਰਾਂ। 60 ਸਾਲ ਦੀ ਉਮਰ ਵਿੱਚ ਇੱਕ ਧੌਲਾ ਆਉਣਾ ਸ਼ੁਰੂ ਹੁੰਦਾ। ਸੋ ਇਉਂ ਜਦੋਂ ਸ਼ੀਸ਼ਾ ਲੈ ਕੇ ਦੇਖਿਆ, ਕੰਨ ਪਾਸ ਇੱਕ ਧੌਲਾ ਆਇਆ, ਚਿੱਤ ਵਿੱਚ ਬੜੇ ਉਦਾਸ ਹੋ ਗਏ। ਉਸ ਮੌਕੇ ਇੱਕ ਸ਼ਬਦ ਉਚਾਰਨ ਕੀਤਾ, ਥਰ ਹਰ ਕੰਪੇ ਬਾਲਾ ਜੀਓ, ਨਾ ਜਾਣੋ ਕਿਆ ਕਰਸੀ ਪੀਓ, ਰੈਣ ਗਈ ਮਤ ਦਿਨ ਵੀ ਜਾਏ, ਭੰਵਰ ਗਏ ਬਗ ਬੈਠੇ ਆਏ, ਕਾਚੇ ਕਰਵੇ ਰਹੇ ਨਾ ਪਾਣੀ, ਚਲਿਆ ਕਾਇਆ ਕਮਲਾਨੀ, ਕੁਆਰ ਕੰਨਿਆ ਜੈਸੇ ਕਰਤ ਸੀਗਾਰਾ, ਕਿਉ ਰਲੀਆਂ ਮਾਣੇ ਬਾਝ ਪਥਾਰਾ, ਕਾਗ ਉਡਾਵਤ ਭੁਜਾ ਪਿਰਾਣੀ, ਕਹੋ ਕਬੀਰੇ ਕਥਾ ਸਿਰਾਨੀ। ਯਾਨੀ ਕਬੀਰ ਜੀ ਨੇ ਆਪਣੇ ਮਨ ਨੂੰ ਸਮਝਾਉਂਦਾ ਕਿਹਾ, ਬਚਪਨ ਨੂੰ ਜਵਾਨੀ ਖਾ ਗਈ, ਜਵਾਨੀ ਨੂੰ ਹੁਣ ਬੁਢਾਪੇ ਨੇ ਮੂੰਹ ਪਾਇਆ ਹੈ, ਅਜੇ ਵੀ ਆਪਣੇ ਸਮੇਂ ਨੂੰ ਵਿਅਰਥ ਨਾ ਗਵਾ। ਕਾਲੇ ਗਏ ਨੇ ਧੌਲਿਆਂ ਦੀ ਵਾਰੀ ਆ ਗਈ ਐ, ਅਜੇ ਵੀ ਨੀ ਨਾਮ ਜਪ। ਹਾਂਜੀ, ਇਉਂ ਇੱਕ ਬਹੁਤ ਬਿਰਧ, ਬਹੁਤ ਨਹੀਫ, ਬਹੁਤ ਬੁੱਢਾ ਆਦਮੀ ਸੜਕ ਗੁਜ਼ਰ ਰਿਹਾ ਸੀ, ਜਿਹਦੀ ਇਹੋ ਜਿਹੀ ਦਿਸ਼ਾ ਸੀ। ਇੱਕ ਇੱਕ ਪੈਰ ਤੇ ਸੌ ਸੌ ਡੋਲਾ ਖਾਂਦਾ ਸੀ ਕਮਜ਼ੋਰੀ ਦੇ ਬਾਇਸ, ਸੋਟੀ ਦੇ ਨਾਲ ਲੱਕੜੀ ਦੇ ਨਾਲ ਤੁਰਦਾ ਸੀ, ਕਮਰ ਵਿੱਚ ਕੁੱਬ ਪਿਆ ਹੋਇਆ ਸੀ, ਚਿਹਰੇ 'ਚ ਝੁਰੜੀਆਂ, ਅੱਖਾਂ 'ਚ ਪਾਣੀ ਗਿਰਦਾ, ਦਿਸਦਾ ਬਹੁਤ ਘੱਟ ਸੀ। ਮਸਾਂ ਮਸਾਂ ਪਤਾ ਨਹੀਂ ਕਿੰਨੀ ਦੇਰ ਵਿੱਚ ਉਸਨੇ ਸੜਕ ਕ੍ਰਾਸ ਕਰਨੀ ਸੀ। ਸੋ ਇਹੋ ਜਿਹਾ ਆਦਮੀ ਸੜਕ ਗੁਜ਼ਰ ਰਿਹਾ ਸੀ, ਬੱਗੀ ਖੜਾਉਣੀ ਪਈ। ਨੌਕਰ ਕਹਿਣ ਲੱਗਾ, ਬੱਗੀ ਚਲਾਉਣ ਵਾਲਾ, ਕਹਿੰਦਾ, ਸਰਕਾਰ, ਇੱਕ ਬੁੱਢਾ ਆਦਮੀ ਸੜਕ ਗੁਜ਼ਰ ਰਿਹਾ ਹੈ, ਸੋ ਐਸਾ ਨਾ ਹੋਵੇ ਬੱਘੀ ਹੇਠਾਂ ਆ ਜਾਏ, ਇਸ ਕਰਕੇ ਮੈਨੂੰ ਜ਼ਰੂਰੀ ਮਜਬੂਰਨ ਬੱਘੀ ਖੜਾਉਣੀ ਪਈ। ਸ਼ਹਿਜ਼ਾਦਾ ਝੱਟ ਹੀ ਬੱਘੀ ਚੋਂ ਉਤਰ ਕੇ ਉਸ ਬੁੱਢੇ ਪਾਸ ਗਿਆ। ਕਦੇ ਉਸ ਦੇ ਚਿਹਰੇ ਵੱਲ ਤੱਕਦਾ ਸਾਰਾ ਅੱਛੀ ਤਰ੍ਹਾਂ ਗਹੁ ਨਾਲ ਪੈਰਾਂ ਤੋਂ ਸਿਰ ਤੱਕ ਤੱਕਿਆ ਤੇ ਚਿੱਤ ਵਿੱਚ ਬੜਾ ਕਰੁਣਾ ਰਸ ਆ ਰਿਹਾ ਹੈ। ਹੌਲੀ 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 ਉਹ ਬੁੱਢਾ ਸੜਕ ਗੁਜ਼ਰ ਗਿਆ। ਜਦੋਂ ਰਸਤਾ ਹੋ ਗਿਆ, ਸ਼ਹਿਜ਼ਾਦਾ ਫਿਰ ਬੱਘੀ 'ਚ ਬੈਠ ਗਿਆ। ਬੱਘੀ ਚਲਾ ਦਿੱਤੀ ਗਈ। ਜਾਂਦੇ ਜਾਂਦੇ ਹੁਣ ਚੰਨਾ ਨੂੰ ਪੁੱਛਦਾ ਹੈ ਕਿ ਚੰਨਾ, ਇਹ ਬੁਢਾਪਾ ਸਭ ਨੂੰ ਆਉਂਦਾ ਹੈ? ਕੀ ਗਰੀਬਾਂ ਨੂੰ ਹੀ ਆਉਂਦਾ ਹੈ ਜਾਂ ਅਮੀਰਾਂ, ਰਾਜਾ ਰਾਣਿਆਂ ਬਾਦਸ਼ਾਹ ਨੂੰ ਵੀ ਆਉਂਦਾ ਹੈ? ਉਹ ਕਹਿਣਗੇ, ਸਰਕਾਰ, ਈਸ਼ਵਰੀ ਨੇਤ ਜੋ ਹੈ, ਈਸ਼ਵਰੀ ਕਾਨੂੰਨ ਹੈ, ਉਹ ਕਿਸੇ ਦਾ ਲਿਹਾਜ਼ ਨਹੀਂ ਕਰਦਾ। ਈਸ਼ਵਰੀ ਕਾਨੂੰਨ ਇਹੀ ਹੈ, ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ। ਬਚਪਨ ਜਵਾਨੀ ਬੁਢਾਪਾ, ਬਚਪਨ ਆਉਂਦਾ ਫਿਰ ਜਵਾਨੀ ਆਉਂਦੀ, ਬੁਢਾਪਾ ਅਗਰ ਸਰੀਰ ਬਣਿਆ ਰਹੇ। ਸੋ ਇਸ ਕਰਕੇ ਵੈਸੇ ਸਰੀਰ ਦੀਆਂ ਪੰਜ ਅਵਸਥਾ ਮੰਨੀਆਂ, ਜਨਮ, ਬਚਪਨ, ਜਵਾਨੀ, ਬੁਢਾਪਾ, ਮ੍ਰਿਤੂ। ਆਤਮਾ ਜੋ ਹੈ ਅਵਿਨਾਸ਼ੀ ਹੈ, ਨਾ ਜਨਮ ਲੈਂਦਾ ਨਾ ਮਰਦਾ, ਨਾ ਬਚਪਨ, ਨਾ ਜਵਾਨੀ, ਨਾ ਬੁਢਾਪਾ ਉਸ ਦੇ ਵਿੱਚ ਰਸ ਵਸਤੂ ਹੈ, ਸਭ ਦਾ ਆਪਾ ਜੋ ਹੈ ਪਰਮੇਸ਼ਰ ਦੇ ਅੰਸ਼ ਹੋਣ ਕਰਕੇ। ਸੋ ਸਰੀਰ ਜਿਹੜਾ ਹੈ ਇਹ ਕੁਝ ਦੇਰ ਵਾਸਤੇ ਉਸ ਜੀਵਾਤਮਾ ਨੂੰ ਮਿਲਿਆ ਹੋਇਆ ਹੈ। ਸੋ ਇਹ ਇਸ ਤੋਂ ਲੈ ਲਿਆ ਜਾਏ, ਇਨਸਾਨ ਦੀ ਇਨਸਾਨ ਦੀ ਆਪਣੀ ਮੈਂ ਸਰੀਰ ਵਿੱਚ ਆ ਗਈ ਹੈ, ਅਗਿਆਨ ਦਾ ਪਰਦਾ ਇਤਨਾ ਸਥੂਲ ਹੋ ਗਿਆ, ਬਜਾਏ ਆਤਮਾ ਨੇ ਆਪਣੇ ਆਪ ਨੂੰ ਸਰੀਰ ਮੰਨਣ ਲੱਗ ਪਿਆ। ਸਰੀਰ ਦੇ ਜਿਹੜੇ ਦੁੱਖ ਸੁੱਖ ਔਰ ਮਨ ਦੇ ਹਰਖ ਸ਼ੋਕ ਆਪਣੇ ਵਿੱਚ ਲੈਣ ਲੱਗ ਪਿਆ। ਸੋ ਉਹਨਾਂ ਦਾ ਅਸਰ ਹੋਣ ਕਰਕੇ ਇਹ ਦੁਖੀ ਹੋਣ ਲੱਗ ਪਿਆ। ਅਗਰ ਆਪਣੇ ਅਸਲੀ ਵਾਸਤਵ ਸਰੂਪ ਨੂੰ ਸੰਭਾਲੇ ਤੇ ਇਹਦੇ ਵਿੱਚ ਦੁੱਖ, ਹਰਖ, ਸ਼ੋਕ ਇਹ ਸੁਭਾਅ ਹੀ ਨਹੀਂ ਹਨ। ਜਨਮ ਮਰਨ ਦੇਹ ਭੂਖ ਪਿਆਸ ਹੈ ਪ੍ਰਾਣ ਇਤਿਆਦਿ ਜੇ ਇਹਦੇ ਸੁਭਾਅ ਹਨ, ਤੂੰ ਸਾਖੀ ਸਹਿਜੇ ਚਲ ਸ਼ੱਕ ਨ ਇਸਮੇਂ ਮਾਨ, ਇਹਨਾਂ ਤੋਂ ਬਰੀ ਹੈ। ਖੈਰ ਇਹ ਅਵਸਥਾ ਪਹਿਲਾਂ ਪਹਿਲਾਂ ਤਾਂ ਆਉਂਦੀ ਨਹੀਂ, ਜਿਤਨੀ ਦੇਰ ਤੱਕ ਪਹਿਲੇ ਨਿਸ਼ਕਾਮ ਸ਼ੁਭ ਕਰਮ ਕਰਕੇ ਸੇਵਾ ਭਗਤੀ ਕਰਕੇ ਮਨ ਨੂੰ ਸ਼ੁੱਧ ਇਕਾਗਰ ਕਰਦਾ, ਫਿਰ ਜਾ ਕੇ ਬ੍ਰਹਮ ਗਿਆਨ ਉਤਪਤ ਹੁੰਦਾ ਹੈ। ਉਸ ਦੀ ਉਤਪਤੀ ਤੋਂ ਬਾਅਦ ਫਿਰ ਇਹ ਅਵਸਥਾਵਾਂ ਆਉਂਦੀਆਂ ਹਨ, ਫਿਰ ਇਹ ਗਿਆਨ ਹੁੰਦਾ, ਫਿਰ ਗਿਆਨ ਅਵਸਥਾ ਆਉਂਦੀ ਹੈ, ਫਿਰ ਗਿਆਨ ਦ੍ਰਿੜ ਹੁੰਦਾ ਹੈ। ਗਿਆਨ ਯਾਨੀ ਨਿਸ਼ਚੈ ਹੁੰਦਾ ਹੈ, ਫਿਰ ਕਦੇ ਵੀ ਨਹੀਂ ਭੁੱਲਦਾ। ਜਿਵੇਂ ਆਪਣੇ ਸਰੀਰ ਨੂੰ ਕੋਈ ਨਹੀਂ ਭੁੱਲਦਾ ਹੁੰਦਾ, ਉਹ ਆਪਣੇ ਆਪ ਨੂੰ ਕਦੇ ਵੀ ਨਹੀਂ ਭੁੱਲਦਾ, ਸੁਪਨੇ ਵਿੱਚ ਵੀ ਨਹੀਂ ਭੁੱਲਦਾ ਹੈ। ਸੋ ਉਹਦੇ ਵਿੱਚ ਹੀ ਇਹਦੀ ਬੁੱਧ ਸਥਿਤ ਰਹਿੰਦੀ ਹੈ। ਸੋ ਆਇਓ ਕਹਿਣ ਲੱਗਾ ਨੌਕਰ, ਇਹ ਸਭ ਨੂੰ ਹੀ ਆਉਂਦਾ ਹੈ ਸਰਕਾਰ, ਗਰੀਬ ਹੈ, ਅਮੀਰ ਹੈ, ਰਾਜਾ ਰਾਣਾ ਹੈ, ਕਾਨੂੰਨ ਕੁਦਰਤ ਦੇ ਲਿਹਾਜ਼ ਨਹੀਂ ਕਰਦੀ। ਜਦੋਂ ਇਹ ਗੱਲ ਸੁਣੀ ਉਸ ਸ਼ਹਿਜ਼ਾਦੇ ਨੇ ਚਿੱਤ ਵਿੱਚ ਕੁਛ ਉਦਾਸੀਨਤਾ ਆਈ, ਮਨਾ ਜੇ ਇਹੋ ਜਿਹੀ ਅਵਸਥਾ ਆਉਣੀ ਹੈ, ਬਚਪਨ ਤਾਂ ਜਵਾਨੀ ਖਾ ਗਈ, ਜਵਾਨੀ ਨੇ ਆਪਣਾ ਸਰੀਰ ਦੇ ਉੱਪਰ ਆਪਣਾ ਬਲ ਪਾਇਆ ਹੈ, ਅਖੀਰ ਇਹ ਵੀ ਲੰਘ ਜਾਏਗੀ। ਜਿਵੇਂ ਆਸਮਾਨ ਦੇ ਵਿੱਚ ਜਾਨਵਰ ਲੰਘ ਜਾਂਦਾ, ਉਹਦੀ ਛਾਂ ਲੰਘ ਜਾਂਦੀ ਹੈ, ਇਸ ਤਰ੍ਹਾਂ ਜਵਾਨੀ ਲੰਘ ਜਾਂਦੀ ਹੈ, ਅਖੀਰ ਬੁਢਾਪੇ ਨੇ ਆਉਣਾ ਹੈ। ਜੇ ਇਹੋ ਜਿਹੀ ਅਵਸਥਾ ਆਉਣੀ ਹੈ ਤਾਂ ਲਾਹਨਤ ਹੈ ਸਰੀਰ ਨੂੰ।
ਉਦਾਸੀ ਹੋ ਗਈ, ਕੁਛ ਵੈਰਾਗ ਹੋਇਆ। ਸਾਧ ਸਿਆਣੇ ਪੁਰਸ਼ ਨੂੰ ਜਿਹੜੇ ਦੁੱਖ ਨੂੰ ਇਹ ਤਜਰਬਾ ਦਿੰਦੇ ਹਨ। ਖੈਰ ਸੋਚਦਾ ਚਲਾ ਜਾ ਰਿਹਾ ਹੈ, ਜਾਂਦੇ ਜਾਂਦੇ ਅੱਗੇ ਫਿਰ ਬੱਗੀ ਖੜ੍ਹਾ ਦਿੱਤੀ ਗਈ। ਪੁੱਛਣਗੇ ਕਿਉਂ, ਕੀ ਕਾਰਨ, ਕੀ ਸਬਬ? ਕਹਿਣ ਲੱਗਾ, ਸਰਕਾਰ ਇੱਕ ਬਿਮਾਰ ਹੈ, ਕੋਈ ਸ਼ਖਸ, ਕੋਈ ਸਖਤ ਤਕਲੀਫ ਸੀ ਉਸ ਨੂੰ ਸੋ ਬਹੁਤ ਜ਼ਿਆਦਾ ਤਕਲੀਫ ਸੀ ਉਸ ਦਾ ਉਪਚਾਰ ਕਰਨ ਵਾਸਤੇ ਬਹੁਤ ਸਾਰੇ ਲੋਕ ਆਪਣੀ ਹਮਦਰਦੀ ਜ਼ਾਹਰ ਕਰਨ ਵਾਲੇ ਖੜ੍ਹੇ ਹਨ। ਉਪਾਅ ਕਰ ਰਹੇ ਹਨ, ਕਈ ਵੈਦ ਹਕੀਮ ਵੀ ਹਨ ਵਿੱਚ, ਦਾਰੂ ਦਾਰੂ ਕਰ ਰਹੇ ਹਨ ਆਪਣਾ, ਸੋ ਇਉਂ ਕੋਸ਼ਿਸ਼ ਕਰ ਰਹੇ ਹਨ। ਰਸਤਾ ਹੈ ਨਹੀਂ ਸੀ, ਸੋ ਇਸ ਕਰਕੇ ਕਹਿਣਾ ਸਰਕਾਰ ਇੱਥੇ ਬਿਮਾਰ ਹੈ, ਰਸਤਾ ਨਹੀਂ, ਇਸ ਕਰਕੇ ਐਸਾ ਨਾ ਹੋਵੇ ਕੋਈ ਬੱਗੀ ਹੇਠਾਂ ਆ ਜਾਏ ਤਾਂ ਬੱਗੀ ਖੜ੍ਹਾਈ। ਬਿਮਾਰ। ਪਹਿਲੀ ਉਮਰ 'ਚ ਬਿਮਾਰੀ ਬੜੀ ਘੱਟ ਆਉਂਦੀ ਹੈ, ਖਾਸ ਅੱਛਾ ਪਰਹੇਜ਼ ਪੂਰਾ ਰੱਖੇ ਜੇ ਫਿਰ ਬਹੁਤ ਹੀ ਘੱਟ ਆਉਂਦੀ ਹੈ। ਜਿਵੇਂ ਜਿਵੇਂ ਸਰੀਰ ਪੁਰਾਣਾ ਹੁੰਦਾ ਜਾਂਦਾ ਤਿਉਂ ਹੌਲੀ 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 ਪਿਛਲੀ ਅਵਸਥਾ ਜਾ ਕੇ ਬਿਮਾਰੀਆਂ ਦਾ ਮੰਦਰ ਬਣ ਜਾਇਆ ਕਰਦਾ ਹੈ। ਸੋ ਇਉਂ ਕਰਕੇ ਪਹਿਲਾਂ ਵੀ ਭਾਵੇਂ ਆਈ ਜਾਂਦੀ ਲੇਕਿਨ ਬਹੁਤ ਥੋੜ੍ਹੀ। ਇਉਂ ਕਰਕੇ ਜਦੋਂ ਦੇਖਿਆ ਜਾ ਕੇ ਉਹਦੀ ਹਾਲਤ ਬਹੁਤ ਤਕਲੀਫ, ਬਹੁਤ ਕਸ਼ਟ ਹੋ ਰਿਹਾ ਉਸ ਸ਼ਖਸ ਨੂੰ। ਲੋਕਾਂ ਵਿੱਚ ਜਾ ਖੜ੍ਹਾ ਸ਼ਹਿਜ਼ਾਦਾ, ਉਪਾਅ ਕਰ ਰਹੇ ਹਨ, ਯਤਨ ਕਰਦੇ ਹਨ, ਹੌਲੀ ਹੌਲੀ ਕੁਛ ਨਾ ਕੁਛ ਉਪਾਅ ਕਰਦਿਆਂ ਕਰਦਿਆਂ ਉਸ ਨੂੰ ਕੁਛ ਟੇਕ ਆਈ, ਕੁਛ ਆਰਾਮ ਆਇਆ, ਸੋ ਰਸਤਾ ਹੋ ਗਿਆ, ਲੋਕ ਕੁਛ ਆਪਣੇ ਚਲੇ ਗਏ, ਕੁਛ ਇੱਧਰ ਉੱਧਰ ਹੋ ਗਏ, ਸ਼ਹਿਜ਼ਾਦਾ ਫਿਰ ਬੱਗੀ 'ਚ ਬਹਿ ਜਾਂਦਾ ਹੈ। ਫਿਰ ਜਾਂਦੇ ਜਾਂਦੇ ਪੁੱਛਦਾ ਹੈ, ਕਿਉਂ ਬਈ ਚੰਨਾ, ਇਹ ਬਿਮਾਰੀ ਸਭ ਨੂੰ ਆਉਂਦੀ ਹੈ, ਕੀ ਇਹ ਗਰੀਬਾਂ ਵਾਸਤੇ ਮਖਸੂਸ ਹੈ ਜਾਂ ਅਮੀਰਾਂ ਰਾਜਾ ਰਾਣੇ ਬਾਦਸ਼ਾਹ ਨੂੰ ਵੀ ਆਉਂਦੀ ਹੈ? ਉਹ ਕਹਿਣ ਲੱਗੇ, ਸਰਕਾਰ ਕਾਨੂੰਨ ਕੁਦਰਤ ਕਿਸੇ ਲਿਹਾਜ਼ ਨਹੀਂ ਕਰਦੀ, ਗਰੀਬ ਹੈ, ਅਮੀਰ ਹੈ, ਰਾਜਾ ਰਾਣਾ ਬਾਦਸ਼ਾਹ ਹੈ। ਸਰੀਰ ਪੰਜਾਂ ਤੱਤਾਂ ਦਾ ਬਣਿਆ, ਮਿੱਟੀ ਪਾਣੀ ਅੱਗ ਹਵਾ ਆਕਾਸ਼, ਪੰਜੇ ਤੱਤ ਆਪਸ ਵਿੱਚ ਹੀ ਵਿਰੋਧੀ ਹਨ। ਇਹ ਤਾਂ ਵਾਹਿਗੁਰੂ ਦੇ ਸੱਤਿਆ ਕਰਕੇ ਇਕੱਠੇ ਹੋਏ ਨਹੀਂ, ਇਕੱਠੇ ਕਿਵੇਂ ਹੋ ਸਕਦੇ ਨੇ? ਪੰਜੇ ਚੀਜ਼ਾਂ ਇਕੱਠੀਆਂ ਕਰਕੇ ਰੱਖੋ, ਰਹਿ ਨਹੀਂ ਸਕਦੀਆਂ। ਇਸ ਕਰਕੇ ਇੱਥੋਂ ਸਿੱਧ ਹੁੰਦੀ ਹੈ ਵਾਹਿਗੁਰੂ ਦੀ ਤਾਕਤ ਇਕੱਠੇ ਕਿਵੇਂ ਰੱਖ ਛੱਡੇ ਨੇ ਉਸਨੇ। ਇਸ ਵਾਸਤੇ ਸਭ ਨੂੰ ਹੀ ਹੁੰਦੀ ਹੈ ਬਿਮਾਰੀ। ਸੋ ਹੋਰ ਚਿੱਤ ਵਿੱਚ ਕੁਛ ਉਦਾਸੀ ਹੋ ਗਈ। ਅਗਰ ਇਹੋ ਜਿਹੀ ਹਾਲਤ ਹੈ, ਸਰੀਰ ਵਿਆਧੀਆਂ ਦਾ ਹੀ ਮੰਦਰ ਹੈ, ਤਾਂ ਲਾਹਨਤ ਹੈ ਜੀਵਨ ਤੇ। ਇਉਂ ਜਾਂਦੇ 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 ਅੱਗੇ ਜਾ ਕੇ ਫਿਰ ਬੱਗੀ ਖੜ੍ਹਾ ਦਿੱਤੀ ਗਈ। ਫਿਰ ਪੁੱਛਣ ਲੱਗੇ ਕਿਉਂ? ਕਹਿਣਗੇ ਸਰਕਾਰ ਇੱਕ ਮੁਰਦਾ ਆ ਰਿਹਾ। ਇਨਸਾਨ ਰੂਹ ਔਰ ਜਿਸਮ ਦੋ ਚੀਜ਼ਾਂ ਦਾ ਬਣਿਆ। ਰੂਹ ਅਵਿਨਾਸ਼ੀ ਚੀਜ਼ ਹੈ, ਇਹਦਾ ਆਪਣਾ ਆਪਾ ਹੈ, ਜਿਸਮ ਫਾਨੀ ਚੀਜ਼ ਹੈ। ਸੋ ਜਦੋਂ ਮਰਦਾ ਹੈ ਇਹਦੇ ਵਿੱਚੋਂ ਰੂਹ ਚਲੀ ਜਾਂਦੀ, ਜਿਸਮ ਜੜ ਰਹਿ ਜਾਂਦਾ ਹੈ, ਕੁਛ ਹਰਕਤ ਨਹੀਂ ਕਰਦਾ, ਕਿਉਂਕਿ ਪ੍ਰਾਣ ਦੇ ਵਿੱਚੋਂ ਨਿਕਲ ਜਾਂਦੇ ਨੇ, ਪ੍ਰਾਣ ਦੇ ਸਮੇਤ ਜੀਵ ਆਤਮਾ ਪਰਲੋਕ ਨੂੰ ਜਾਂਦਾ ਹੈ। ਇਸ ਵਾਸਤੇ ਤੂੰ ਕਹਿਣ ਲੱਗਾ ਇਹ ਮੁਰਦਾ, ਉਹਨੂੰ ਫਿਰ ਮੁਰਦਾ ਪੁਕਾਰਦੇ ਨੇ, ਫੂਕ ਦਿੰਦੇ ਨੇ, ਦੱਬ ਦਿੰਦੇ ਨੇ ਆਪਣੇ ਰਸਮ ਰਿਵਾਜ ਦੇ ਮੁਤਾਬਕ। ਨਹੀਂ ਕੀੜੇ ਚੱਲ ਜਾਂਦੇ, ਐਸਾ ਨਾ ਕੀਤਾ ਜਾਏ। ਉਹੀ ਭੂਤ ਲੱਗਣ ਲੱਗ ਪੈਂਦਾ ਹੈ, ਜਿਹਦੇ ਨਾਲ ਸਾਰੀ ਜ਼ਿੰਦਗੀ ਗੁਜ਼ਾਰੀ ਹੁੰਦੀ ਹੈ।
ਸੋ ਕਹਿਣ ਲੱਗੇ, ਸਰਕਾਰ ਇਹ ਇੱਕ ਮੁਰਦਾ ਲਈ, ਜਨਾਜ਼ਾ ਲਈ ਆਉਂਦੇ, ਮੁਰਦਾ ਲਈ ਆਉਂਦੇ, ਸਸਕਾਰ ਕਰਨ ਵਾਸਤੇ ਲਈ ਆਉਂਦੇ। ਮੁਰਦਾ ਕੀ ਹੁੰਦਾ? ਸਾਰੀ ਗੱਲ ਦੱਸੀ, ਕਹਿਣਗੇ ਇਹਦੇ ਵਿੱਚ ਚੇਤਨ ਕਲਾ ਨਿਕਲ ਚੁੱਕੀ ਹੈ। ਉਹ ਚੇਤਨ ਅੰਸ਼ ਜਿਹੜੀ ਹੈ ਸਰੀਰ ਨੂੰ ਲਈ ਫਿਰਦੀ ਹਰਕਤ ਦੇਣ ਵਾਲੀ, ਉਹ ਕੀੜੀ ਤੋਂ ਲਾ ਕੇ ਬ੍ਰਹਮਾ ਤੱਕ, ਬ੍ਰਹਮਾ ਵਿੱਚ ਵੀ ਹੋਈ, ਸ਼ਿਵ ਵਿੱਚ ਵੀ ਹੋਈ, ਵਿਸ਼ਨੂੰ ਵਿੱਚ ਵੀ ਹੋਈ, ਹਾਥੀ ਵਿੱਚ ਵੀ ਹੋਈ, ਕੀੜੀ ਚ ਹੋਈ, ਸਭ ਦੇ ਵਿੱਚ ਇੱਕੋ ਹੀ ਹੈ। ਚੇਤਨ ਕਲਾ 'ਚ ਉਹ 'ਚ ਕੋਈ ਫਰਕ ਨਹੀਂ। ਪੰਜਾਂ ਤੱਤਾਂ ਦਾ ਸਰੀਰ ਵੀ ਇੱਕੋ ਜਿਹੇ, ਲੇਕਿਨ ਫਰਕ ਬਣਾਵਟ ਵਿੱਚ ਹੈ। ਜਿਵੇਂ ਇਹ ਪੱਖੇ ਹਨ, ਟਿਊਬਾਂ ਹਨ, ਬਲਬ ਹਨ, ਉਹ ਕੋਈ ਕੋਈ ਜ਼ੀਰੋ ਦਾ ਬਲਬ ਹੈ, ਕੋਈ 50 ਵਾਟ ਦਾ ਹੈ, ਕਰੰਟ ਜਿਹੜਾ ਹੈ ਉਹ ਇੱਕੋ ਚੀਜ਼ ਹੈ। ਸੋ ਜਿਹੜਾ ਚੇਤਨ ਅੰਸ਼ ਹੈ ਉਹ ਕਰੰਟ ਰੂਪ ਹੈ ਸਾਰਿਆਂ ਵਿੱਚ, ਉਹ 'ਚ ਫਰਕ ਕੋਈ ਨਹੀਂ ਹੈ। ਫਰਕ ਹੈ ਤੇ ਇਧਰ ਅੰਤঃਕਰਨ ਆਦਿ ਵਿੱਚ ਜੋ ਕੁਛ ਹੈ। ਸੋ ਇਉਂ ਕਰਕੇ ਕਹਿਣ ਲੱਗਾ ਉਹ ਚੀਜ਼ ਨਿਕਲ ਗਈ ਹੈ, ਮੁਰਦਾ ਹੋ ਗਿਆ ਹੈ, ਮਰ ਗਿਆ, ਇਸ ਨੂੰ ਮੁਰਦਾ ਕਹਿੰਦੇ। ਖੈਰ ਉਹਦੇ ਪਿੱਛੇ ਜਿਹੜੇ ਉਹਦੇ ਹਿਤੂ ਸਨ, ਸੰਬੰਧੀ ਸਨ, ਜਿਹਨਾਂ ਨੂੰ ਦੁੱਖ ਸੀ, ਹੋਰ ਵੀ ਲੋਕ ਉਸ ਮੌਕੇ ਉਹੀ ਜਿਹੀ ਅਵਸਥਾ ਦੇ ਵੀ ਹੁੰਦੇ ਹਨ, ਉਹਨਾਂ ਦੇ ਉੱਪਰ ਵੀ ਅਸਰ ਹੋਇਆ ਹੁੰਦਾ ਹੈ। ਉਹਨਾਂ ਨੂੰ ਦੇਖ ਕੇ ਚਿੱਤ ਤੇ ਬੜਾ ਅਸਰ ਹੋਇਆ ਸ਼ਹਿਜ਼ਾਦੇ ਤੇ, ਉਹ ਅਚਰਜ ਬਾਤ ਹੈ। ਲੰਘ ਬੱਗੀ 'ਚ ਬਹਿ ਗਿਆ, ਪੁੱਛਣ ਲੱਗਾ ਇਹ ਮੌਤ ਸਭ ਨੂੰ ਆਉਂਦੀ ਹੈ? ਕਹਿਣਾ ਸਭ ਨੂੰ ਹੀ ਆਉਂਦੀ ਹੈ। ਰਾਣਾ ਰਾਉ ਨਾ ਕੋ ਹੋਇਆ ਅੰਗ ਨ ਤੁੰਗ ਫਕੀਰ ਵਾਰੀ ਆਪੋ ਆਪਣੀ ਕੋਈ ਨਾ ਮੰਨੇ, ਗਰੀਬ ਅਮੀਰ ਰਾਜਾ ਰਾਣਾ ਕੋਈ ਨਹੀਂ ਇਹ ਤੋਂ ਬਚ ਸਕਦਾ। ਮੌਤ ਐਡੀ ਬਲੀ ਚੀਜ਼ ਹੈ, ਵਾਹਿਗੁਰੂ ਦੀ ਐਡੀ ਪ੍ਰਬਲ ਸ਼ਕਤੀ ਹੈ, ਇਸ ਇਸ ਨੇ ਕਿਸੇ ਨੂੰ ਨਹੀਂ ਛੱਡਿਆ ਹੈ। ਹੋਰ ਕੀ ਵਕਤ ਅਖੀਰ ਜਦੋਂ ਆਯੂ ਪੂਰੀ ਹੁੰਦੀ ਹੈ, ਸ਼ਿਵ ਬ੍ਰਹਮਾ ਵਿਸ਼ਨੂੰ ਆਦਿ ਕਾਰਕੁਨ ਹਨ ਇੱਕ ਹੀ ਬ੍ਰਹਮਾਂਡ ਦੇ, ਇਹਨਾਂ ਨੂੰ ਵੀ ਛੱਡਦੀ। ਸੋ ਇਹ ਸੁਣ ਕੇ ਤਾਂ ਪੂਰਾ ਹੀ ਵੈਰਾਗ ਹੋ ਗਿਆ ਵੀ ਅਗਰ ਇਹੋ ਜਿਹੀ ਹਾਲਤ ਹੈ, ਸਰੀਰ ਦੀ ਆਹ ਹਾਲਤ ਹੋ ਜਾਣੀ ਹੈ ਤੇ ਲਾਹਨਤ ਹੈ। ਸੋ ਕੋਈ ਐਸੀ ਅਵਸਥਾ ਹੋਣੀ ਚਾਹੀਦੀ ਹੈ ਮੌਤ ਨੂੰ, ਬਿਮਾਰੀ ਨੂੰ ਔਰ ਬੁਢਾਪੇ ਆਦਿ ਨੂੰ ਜੇ ਜਿੱਤਿਆ ਜਾਵੇ। ਸੋ ਇਸੇ ਤਰ੍ਹਾਂ ਜਾਂਦੇ ਜਾਂਦੇ ਸੋਚਦਾ ਜਾ ਰਿਹਾ। ਇੱਕ ਪਾਸੇ ਇੱਕ ਮਹਾਤਮਾ ਬੈਠੇ ਨੇ, ਬੱਗੀ ਤੋਂ ਉਤਰ ਕੇ ਪੁੱਛਣ ਲੱਗਾ ਵੀ ਕੌਣ ਹਨ? ਉਹਨੇ ਕਿਹਾ ਮਹਾਤਮਾ ਹਨ, ਸਾਧੂ ਲੋਕ ਹਨ। ਇਹਦਾ ਕੀ ਮਤਲਬ ਕਿ ਇਹਨਾਂ ਨੇ ਆਪਣਾ ਘਰ-ਬਾਰ ਭਜਨ ਵਾਸਤੇ ਛੱਡਿਆ ਹੋਇਆ ਹੈ। ਇਹਨਾਂ ਕੰਮ ਹੀ ਇਹੀ ਹੈ। ਜਿਵੇਂ ਜ਼ਿਮੀਂਦਾਰ ਦਾ ਮੁੱਖ ਕੰਮ ਖੇਤੀ ਹੈ, ਇਸੇ ਤਰ੍ਹਾਂ ਹੋਰ ਕਿਸੇ ਦਾ ਆਪਣਾ ਆਪਣਾ ਕੰਮ ਹੈ, ਇਹਨਾਂ ਦਾ ਮੁੱਖ ਕੰਮ ਭਜਨ ਹੈ। ਇਸ ਵਾਸਤੇ ਉਹਨੇ ਸੋਚਿਆ ਵੀ ਇਹਨਾਂ ਤੋਂ ਸ਼ਾਇਦ ਮੇਰਾ ਮਤਲਬ ਹੱਲ ਹੋ ਜੇ। ਸ਼ਹਿਜ਼ਾਦਾ ਉਤਰ ਕੇ ਉਹਨਾਂ ਪਾਸ ਗਿਆ, ਮਹਾਤਮਾ ਨੂੰ ਮੈਂ ਹੱਥ ਜੋੜ ਕੇ ਸਿਰ ਝੁਕਾਇਆ। ਕਹਿਣ ਲੱਗਾ ਆਪ ਤੋਂ ਮੈਂ ਇੱਕ ਗੱਲ ਪੁੱਛਣੀ ਚਾਹੁੰਦਾ। ਪੁੱਛੋ, ਬਿਮਾਰੀ ਨੂੰ, ਮੌਤ ਨੂੰ ਔਰ ਬੁਢਾਪੇ ਨੂੰ ਕਿਵੇਂ ਜਿੱਤਿਆ ਜਾ ਸਕਦਾ? ਉਹ ਕਹਿਣ ਲੱਗੇ ਹਾਂ। ਉਹਨਾਂ ਨੇ ਸਮਝਾਈ ਗੱਲ, ਇਨਸਾਨ ਤਿੰਨ ਹਿੱਸਿਆਂ ਦਾ ਹੈ, ਜਿਸਮ, ਮਨ ਔਰ ਆਤਮਾ। ਬਿਮਾਰੀ, ਬੁਢਾਪਾ ਔਰ ਮੌਤ ਇਹ ਜਿਸਮ ਤੱਕ ਮਹਿਦੂਦ ਹੈ। ਮਨ ਦਰਮਿਆਨੀ ਚੀਜ਼ ਹੈ, ਖਿਆਲਾਤ। ਮਨ ਸਰੀਰ ਦਾ ਅਸਰ ਆਪਣੇ ਤੇ ਲੈਂਦਾ ਹੈ, ਉਹ ਇਹ ਸੁਭਾਅ ਮੰਨਦਾ ਹੈ। ਆਤਮਾ ਇਹਨਾਂ ਤੋਂ ਉੱਪਰ ਹੈ। ਆਤਮ ਵਸਤੂ ਤੱਕ ਕੋਈ ਚੀਜ਼ ਨਹੀਂ ਪਹੁੰਚ ਸਕਦੀ। ਇਨਸਾਨ ਦਾ ਆਪਣਾ ਆਪਾ ਅਸਲ ਆਤਮਾ ਹੈ। ਇਹ ਮਨ ਜਿਸਮਾਨੀ ਮਨ ਬਣਿਆ ਹੋਇਆ ਹੈ। ਮਨ ਸਰੀਰ ਨਾਲ ਮਿਲ ਕੇ ਸਰੀਰ ਦੇ ਸੁਭਾਅ ਵੀ ਆਪਣੇ ਵਿੱਚ ਲੈ ਲਏ ਇਸ ਮਨ ਨੇ। ਜੇਕਰ ਇਹੀ ਮਨ ਉਲਟ ਕੇ ਆਤਮਾ ਨਾਲ ਜੁੜ ਜਾਏ, ਆਤਮਾ ਦੇ ਜਿਹੜੇ ਸੁਭਾਅ ਨਾ ਜੰਮਦਾ ਹੈ, ਨਾ ਮਰਦਾ ਹੈ, ਨਾ ਬੁੱਢਾ ਹੁੰਦਾ, ਨਾ ਉਹ 'ਚ ਬਿਮਾਰੀ ਹੈ, ਨਾ ਕਸ਼ਟ ਹੈ, ਨਾ ਸ਼ੋਕ ਹੈ, ਨਾ ਚਿੰਤਾ ਹੈ, ਨਾ ਫਿਕਰ ਹੈ, ਉਹ ਐਨ ਆਨੰਦ ਦਾ ਸਾਗਰ ਹੈ। ਜੇ ਉਹਦੇ ਵਿੱਚ ਕਿਤੇ ਮਨ ਮਿਲ ਜਾਏ ਅਭਿਆਸ ਕਰਦੇ ਕਰਦੇ, ਇਹ ਸਾਰੀਆਂ ਗੱਲਾਂ ਤੋਂ ਬਰੀ ਹੋ ਕੇ ਉੱਚਾ ਹੋ ਜਾਂਦਾ, ਇਹ ਚੀਜ਼ਾਂ ਹੇਠਾਂ ਰਹਿ ਜਾਣਗੀਆਂ। ਜਿਵੇਂ ਆਪਣਾ ਇਲਾਕਾ ਬਦਲ ਦੇਵੇ ਕੋਈ, ਜੇਠ ਹਾੜ੍ਹ ਦੇ ਮਹੀਨੇ ਬੀਕਾਨੇਰ ਦੇ ਇਲਾਕੇ ਨੂੰ ਛੱਡ ਕੇ ਸ਼ਿਮਲੇ ਚਲਿਆ ਜਾਵੇ, ਗਰਮੀ ਹੇਠਾਂ ਰਹਿ ਜਾਂਦੀ, ਠੰਡ ਠੰਡ ਚਲਾ ਗਿਆ। ਇਹ ਉਪਾਅ ਹੈ, ਇਹ ਅਭਿਆਸ ਦੇ ਨਾਲ ਹੋ ਸਕਦਾ। ਉਹਨਾਂ ਨੇ ਕੁਝ ਭੇਦ ਦੱਸੇ, ਜੁਗਤੀਆਂ ਦੱਸੀਆਂ। ਉਸੇ ਵਕਤ ਸ਼ਹਿਜ਼ਾਦਾ ਉਹ ਵਾਪਸ ਮੁੜ ਗਿਆ। ਉਹਦੇ ਚਿੱਤ ਨੂੰ ਇਤਨਾ ਵੈਰਾਗ ਲੱਗਦੇ ਕਦੋਂ ਵਕਤ ਆਵੇ ਮੈਂ ਐਸਾ ਅਭਿਆਸ ਕਰਕੇ ਇਸ ਅਵਸਥਾ ਨੂੰ ਪ੍ਰਾਪਤ ਹੋ ਜਾਵਾਂ। ਫਿਰ ਉਹ ਸ਼ਹਿਜ਼ਾਦੇ ਨੇ ਇਕਾਂਤ ਜਾ ਕੇ ਬੜਾ ਅਭਿਆਸ ਕੀਤਾ, ਅਖੀਰ ਉਹੀ ਮਹਾਤਮਾ ਬੁੱਧ ਕਰਕੇ ਮਸ਼ਹੂਰ ਹੋਏ, ਫਿਰ ਉਸ ਅਵਸਥਾ ਨੂੰ ਪ੍ਰਾਪਤ ਹੋਏ। ਤਾਂ ਤੇ ਇਸ ਤਰ੍ਹਾਂ ਧਰਮ ਵੈਰਾਗ ਵਿੱਚ ਆ ਕੇ ਆਪਣੇ ਰਾਤ ਨੂੰ ਮਾਤਾ ਨੂੰ ਸੁੱਤੇ ਮੈਂ ਛੱਡ ਕੇ ਪ੍ਰਭੂ ਦੀ ਭਗਤੀ ਕਰਨ ਵਾਸਤੇ ਰੋਹੀਆਂ ਨੂੰ ਚੱਲਿਆ, ਬਾਹਰ ਚੱਲਿਆ ਕਰਨ ਤਪ ਮਨ ਵੈਰਾਗੀ ਹੋਏ ਅਤੀਤਾ। ਮਨ ਹੋ ਕੇ ਤੇ ਵੈਰਾਗੀ ਉੱਠ ਚੱਲਿਆ, ਜੋਗ ਦੇ ਕਮਾਉਣ ਵਾਸਤੇ। ਹੋ ਕੇ ਤੇ ਵੈਰਾਗੀ ਉੱਠ ਚੱਲੀ, ਜੋਗ ਦੇ ਕਮਾਉਣ ਵਾਸਤੇ। ਥੋੜਾ ਕਿਉਂ ਕਰਦਾ? ਮਨ ਹੋ ਕੇ ਤੇ ਵੈਰਾਗੀ ਉੱਠ ਚੱਲਿਆ, ਜੋਗ ਦੇ ਕਮਾਉਣ ਵਾਸਤੇ। ਮਨ ਹੋ ਕੇ ਤੇ ਵੈਰਾਗੀ ਉੱਠ ਜੋਗ ਦੇ ਕਮਾਉਣ ਵਾਸਤੇ।
ਹਾਂ ਤੈਨੂੰ ਮਾਤਾ ਨੂੰ ਸੁੱਤਿਆਂ ਪਿਆਂ ਛੋੜ ਕੇ ਬਾਹਰ ਨੂੰ ਚਲਾ ਜਾਂਦਾ ਹੈ। ਹੁਣ ਗੁਰੂ ਸਤੋਤਰ ਪੜ੍ਹੋ ਕਿਉਂਕਿ ਸਮਾਂ ਨਹੀਂ ਹੈ। ਧੰਨ ਹੈ ਧੰਨ ਹੈ ਧੰਨ ਹੈ, ਗੁਰੂ ਨਾਨਕ ਸਾਹਿਬ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ, ਗੁਰੂ ਅੰਗਦ ਸਾਹਿਬ ਜੀ ਧੰਨ ਹੈ। ਹਾਂ, ਧੰਨ ਹੈ ਧੰਨ ਹੈ ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ, ਗੁਰੂ ਰਾਮਦਾਸ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ, ਗੁਰੂ ਅਰਜਨ ਸਾਹਿਬ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ, ਗੁਰੂ ਹਰਗੋਬਿੰਦ ਸਾਹਿਬ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ, ਗੁਰੂ ਸ੍ਰੀ ਹਰਿ ਰਾਏ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ, ਗੁਰੂ ਸ੍ਰੀ ਹਰਿ ਕ੍ਰਿਸ਼ਨ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ, ਗੁਰੂ ਤੇਗ ਬਹਾਦਰ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ, ਗੁਰੂ ਗੋਬਿੰਦ ਸਿੰਘ ਜੀ ਧੰਨ ਹੈ।
ਧੰਨ ਹੈ ਧੰਨ ਹੈ ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਧੰਨ ਹੈ ਧੰਨ ਹੈ ਧੰਨ ਹੈ, ਤੇਰਾ ਪੰਥ ਖਾਲਸਾ ਧੰਨ ਹੈ। ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ। ਵਾਹਿਗੁਰੂ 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 ਬੋਲ। ਵਾਹਿਗੁਰੂ ਬੋਲ ਕਦੇ ਨਾ, ਵਾਹਿਗੁਰੂ ਬੋਲ ਕਦੇ ਨਾ ਡੋਲ। ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਪਿਆਰਾ ਲੱਗੇਗਾ ਬੋਲ ਪਿਆਰਿਆ। ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਕਿਛ ਨਾ ਲੱਗੇਗਾ ਮੋਲ ਪਿਆਰਿਆ। ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ। ਵਾਹਿਗੁਰੂ ਬੋਲ ਕਦੇ ਨਾ, ਵਾਹਿਗੁਰੂ ਬੋਲ ਕਦੇ ਨਾ ਡੋਲ। ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਸਤਿਨਾਮ ਸ੍ਰੀ ਵਾਹਿਗੁਰੂ ਬੋਲ। ਹੁਣ ਅਰਦਾਸ ਵਾਸਤੇ ਸਾਵਧਾਨ ਹੋ। ਤੂੰ ਠਾਕੁਰ।